ਬਿਲਕੁਲ ਪਖੰਡ ਕਰ ਰਿਹਾ ਤੂੰ, ਬਿਲਕੁਲ ਪਖੰਡ ਕਰ ਰਿਹਾ ਤੂੰ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਬਿਲਕੁਲ ਪਖੰਡ ਕਰ ਰਿਹਾ। ਮੈਂ ਪ੍ਰਸ਼ਾਸਨ ਨੂੰ ਬਾਹਰੋਂ ਆਏ ਹੁਣੇ ਹੱਥ ਗੱਡੀ ਲਾ ਕੇ ਚਲੋ ਬਾਹਰ ਨੂੰ ਲੈ ਕੇ ਚਲੋ, ਮੈਂ ਨਹੀਂ ਇਹ ਗੱਲ ਨਾਲ ਬਾਹਰ ਹੈਗਾ। ਹੱਥ ਹੋ ਗਿਆ, ਸਿਰ ਮਾਰਨ ਲੱਗ ਪਿਆ।
ਚਲੋ ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਬੰਦੇ ਸਿਰ ਹੀ ਏੜੀ ਦਾ।
ਅਸੀਂ ਤਾਂ ਅਸੀਂ ਤਾਂ ਦਿਮਾਗ ਸਹੀ ਕਰਨ ਵਾਲੇ ਆ, ਸਾਡੀ ਜਥੇਬੰਦੀ ਦਿਮਾਗ ਸਹੀ ਕਰਨ ਵਾਲੀ ਆ।
ਪਰ ਕਿਰਪਾ ਵਾਲਾ ਸਥਾਨ ਨਹੀਂ ਨਾ ਇਹ ਹੈਗਾ, ਸਥਾਨ ਦੀ ਪਵਿੱਤਰਤਾ ਵੀ ਰੱਖੀ ਨਾ ਆਪਾਂ। ਧਿਆਨ ਨਾਲ ਧਿਆਨ ਲਾ ਕੇ ਸੁਣੋ।
ਧਿਆਨ ਨਾਲ ਗੁਟਕਾ ਸਾਹਿਬ ਉੱਪਰ ਆ।
ਜਾਂ ਸਾਡੇ ਸਵਾਲਾਂ ਦੇ ਜਵਾਬ ਦੇ ਇੱਥੇ।
ਬਾਬਾ ਇਸ ਨੂੰ ਇਹਨਾਂ ਦੀ ਆਪਦੀ ਬਾਤ ਹੈ ਆਪਣੀ।
ਆਪਦੀ ਮਰਜ਼ੀ ਤੋਂ ਸਾਰੀ ਦੁਨੀਆ ਨੂੰ, ਸਾਡੀ ਕੌਮ ਨੂੰ ਬੇੜਾ ਗਰਕ ਕਰਨ ਡਿਆ ਏ, ਸਾਡੀ ਕੌਮ ਦਾ ਬੇੜਾ ਗਰਕ ਕਰਨ ਡਿਆ ਏ।
ਜਿਹੜੀ ਆਪ ਦੇਖੋ, ਮੇਰੀ ਸੁਣੋ ਗੱਲ, ਜਿਹੜੀ ਇਹਨਾਂ ਨੇ ਗੱਲ ਆਖੀ ਹੈ, ਚਲੋ।
ਮੇਰੇ ਸਵਾਲਾਂ ਦਾ ਜਵਾਬ ਦੇਵੇ, ਨਹੀਂ ਤਾਂ ਮੇਰਾ ਸਿਰ ਤੇ ਮੈਂ ਕੱਟਣਾ ਇਹਦਾ। ਇਸ ਗੁਰਦੁਆਰੇ ਵਿੱਚ ਪੁੱਛਾਂ ਦੱਸਾਂ ਮਨਮਤ ਬੜੇ ਵੱਡੇ ਪੱਧਰ ਤੇ ਹੋ ਰਹੀ ਸੀ, ਜਿਹਦੀਆਂ ਕਿ ਅਸੀਂ ਗੁਪਤ ਤੌਰ ਤੇ ਸੰਗਤ ਰੂਪੀ ਵਿੱਚੋਂ ਭੇਜ ਕੇ ਕਿਸੇ ਨੂੰ ਅਸੀਂ ਵੀਡੀਓ ਵੀ ਬਣਵਾਈਆਂ। ਉਹ ਵੀਡੀਓ ਅਸੀਂ ਪ੍ਰਸ਼ਾਸਨ ਨੂੰ ਵੀ ਦਿੱਤੀਆਂ, ਉਹ ਵੀਡੀਓ ਅਸੀਂ ਤੁਹਾਨੂੰ ਪ੍ਰੈਸ ਨੂੰ ਵੀ ਦਿਆਂਗੇ ਕਿ ਉਸ ਵੀਡੀਓ ਵਿੱਚ ਕਿਸ ਤਰ੍ਹਾਂ ਬਾਬਾ ਸਰਵਣ ਸਿੰਘ ਜੀ ਕਹਿੰਦੇ ਸੀ ਮੇਰੇ ਵਿੱਚ ਭਾਈ ਮਨੀ ਸਿੰਘ ਜੀ ਆ ਜਾਂਦੇ ਆ, ਉਹਦਾ ਡਰਾਮਾ ਕਰਦੇ ਸਾਡੇ ਕੋਲ ਵੀਡੀਓ ਬਣੀਆਂ। ਕਦੀ ਬਾਬਾ ਬੋਤਾ ਸਿੰਘ ਜੀ ਆ ਜਾਂਦੇ ਨੇ, ਕਦੀ ਕੋਈ ਹਰੇਕ ਸ਼ਹੀਦ ਸਿੰਘ ਸ਼ਹੀਦ ਸਿੰਘ ਦਾ ਨਾਂ ਲੈ ਕੇ, ਜਦੋਂ ਕਿ ਇਹ ਕੁਛ ਵੀ ਨਹੀਂ ਹੁੰਦਾ, ਆਪਾਂ ਨੂੰ ਪਤਾ ਹੈ।
ਇਹ ਪਹਿਰੇ ਵਾਲੇ ਜਾਣਦੇ ਆ ਵੀ ਕੀ ਹੁੰਦਾ ਜਾਂ ਕੋਈ ਜਾਣਕਾਰ ਹੋਵੇ। ਜਿੱਥੇ ਪਹਿਰੇ ਆਉਂਦੇ ਆ, ਸਾਨੂੰ ਨਹੀਂ ਪਤਾ ਸਾਡੇ ਨਾਲ ਕੀ ਹੁੰਦਾ। ਇਹ ਲੋਕ ਮੂਵੀਆਂ ਬਣਾ ਲੈਂਦੇ ਆ, ਮੂਵੀਆਂ ਬਣਾ ਕੇ ਸੋਸ਼ਲ ਮੀਡੀਆ ਤੇ ਸ਼ਿਕਾਰ ਕਰਦੇ ਆ ਵੀ ਬਾਬਾ ਜੀ ਬੋਤਾ ਸਿੰਘ ਆਉਂਦਾ ਜਾਂ ਬਾਬਾ ਦੀਪ ਸਿੰਘ ਆਉਂਦਾ ਜਾਂ ਕਿਸੇ ਤਰ੍ਹਾਂ ਅਸੀਂ ਇਹਨੂੰ ਮੰਨਦੇ ਨਹੀਂ।
ਹਾਂਜੀ, ਅੱਜ ਅਸੀਂ ਗੁਰਦੁਆਰਾ ਜੋ ਫਿਰੋਜ਼ਪੁਰ ਸ਼ਹਿਰ ਦੇ ਬਸੰਤ ਵਿਹਾਰ ਦੇ ਵਿੱਚ ਇੱਕ ਨਿੱਜੀ ਗੁਰਦੁਆਰਾ ਸਾਹਿਬ ਜਿਹੜਾ ਇੱਕ ਬਾਬਾ ਸਰਵਣ ਸਿੰਘ ਜੀ ਨੇ ਬਣਾਇਆ ਸੀਗਾ, ਜਿਹਦੇ ਵਿੱਚ ਅਸੀਂ ਪਿਛਲੇ ਕਾਫੀ ਸਮੇਂ ਤੋਂ ਇੱਥੇ ਨਿਗਰਾਨ- ਨਿਗਰਾਨੀ ਰੱਖੀ ਸੀ ਕਿ ਇਸ ਗੁਰਦੁਆਰੇ ਵਿੱਚ ਪੁੱਛਾਂ ਦੱਸਾਂ ਮਨਮਤ ਬੜੇ ਵੱਡੇ ਪੱਧਰ ਤੇ ਹੋ ਰਹੀ ਸੀ, ਜਿਹਦੀਆਂ ਕਿ ਅਸੀਂ ਗੁਪਤ ਤੌਰ ਤੇ ਸੰਗਤ ਰੂਪੀ ਵਿੱਚੋਂ ਭੇਜ ਕੇ ਕਿਸੇ ਨੂੰ ਅਸੀਂ ਵੀਡੀਓ ਵੀ ਬਣਵਾਈਆਂ। ਉਹ ਵੀਡੀਓ ਅਸੀਂ ਪ੍ਰਸ਼ਾਸਨ ਨੂੰ ਵੀ ਦਿੱਤੀਆਂ, ਉਹ ਵੀਡੀਓ ਅਸੀਂ ਤੁਹਾਨੂੰ ਪ੍ਰੈਸ ਨੂੰ ਵੀ ਦਿਆਂਗੇ ਕਿ ਉਸ ਵੀਡੀਓ ਵਿੱਚ ਕਿਸ ਤਰ੍ਹਾਂ ਬਾਬਾ ਸਰਵਣ ਸਿੰਘ ਜੀ ਕਹਿੰਦੇ ਸੀ ਮੇਰੇ ਵਿੱਚ ਭਾਈ ਮਨੀ ਸਿੰਘ ਜੀ ਆ ਜਾਂਦੇ ਆ, ਉਹਦਾ ਡਰਾਮਾ ਕਰਦੇ ਸਾਡੇ ਕੋਲ ਵੀਡੀਓ ਬਣੀਆਂ। ਕਦੀ ਬਾਬਾ ਬੋਤਾ ਸਿੰਘ ਜੀ ਆ ਜਾਂਦੇ ਨੇ, ਕਦੀ ਕੋਈ ਹਰੇਕ ਸ਼ਹੀਦ ਸਿੰਘ ਸ਼ਹੀਦ ਸਿੰਘ ਦਾ ਨਾਂ ਲੈ ਕੇ, ਜਦੋਂ ਕਿ ਇਹ ਕੁਛ ਵੀ ਨਹੀਂ ਹੁੰਦਾ, ਆਪਾਂ ਨੂੰ ਪਤਾ ਹੈ। ਅਸੀਂ ਬਾਬਾ ਜੀ ਨੂੰ ਚੈਲੰਜ ਕੀਤਾ ਸੀਗਾ ਕਿ ਜਦੋਂ ਤੁਸੀਂ ਕਹਿੰਦੇ ਵੀ ਸਾਡੇ ਸ਼ਹੀਦ ਸਿੰਘ ਆਉਂਦੇ ਆ, ਤੁਹਾਡੇ ਤੁਸੀਂ ਦੱਸੋ, ਅਸੀਂ ਸਵਾਲ ਕਰਾਂਗੇ, ਤੁਸੀਂ ਸਾਡੇ ਸਵਾਲਾਂ ਦਾ ਜਵਾਬ ਦਿਓ, ਕਿਉਂਕਿ ਅਸੀਂ ਤੁਹਾਡੇ ਨਾਲ ਗੱਲਾਂ ਕਰਾਂਗੇ। ਜਿਹੜੇ ਤੁਹਾਨੂੰ ਸ਼ਹੀਦ ਸਿੰਘ ਤੁਸੀਂ ਆਂਦੇ ਸੀ, ਉਹਨਾਂ ਸ਼ਹੀਦਾਂ ਸਿੰਘਾਂ ਨਾਲ ਗੱਲ ਕਰਾਂਗੇ, ਪਰ ਬਾਬਾ ਜੀ ਉਹਨਾਂ ਦੇ ਵਿੱਚੋਂ ਸਾਨੂੰ ਜਵਾਬ ਨਹੀਂ ਦੇ ਸਕੇ।
ਤੁਹਾਡੀ ਬਾਬਾ ਜੀ ਨਾਲ ਗੱਲ ਹੋਈ ਹੁਣ?
ਬਿਲਕੁਲ। ਅੰਦਰ ਕਹਿੰਦੇ ਸੀ, ਅੰਦਰ ਉਹਨਾਂ ਅੱਜ ਫੇਰ ਡਰਾਮਾ ਕੀਤਾ ਮੇਰੇ ਸਾਹਮਣੇ ਕਿ ਬਾਬਾ ਬੋਤਾ ਸਿੰਘ ਸ਼ਹੀਦ, ਬੋਤਾ ਸਿੰਘ ਤੇ ਗਰਜਾ ਸਿੰਘ ਤੁਸੀਂ ਸੁਣਿਆ, ਬਹੁਤ ਤਗੜੀ ਮਹਾਨ ਸ਼ਖਸੀਅਤ ਆ, ਕੌਮ ਦੇ ਵੱਡੇ ਵੱਡੇ ਸ਼ਹੀਦ ਨੇ। ਕਹਿੰਦੇ ਨੇ ਕਿ ਬਾਬਾ ਜੀ ਆ ਆ ਗਏ ਨੇ, ਬਾਬਾ ਬੋਤਾ ਸਿੰਘ ਹੱਥ ਮਾਰਨ ਲੱਗ ਪਏ ਕਿ ਸਾਡੇ ਕੋਲ ਵੀਡੀਓ ਬਣੀ, ਅੱਜ ਦੀ ਵੀਡੀਓ ਬਣੀ ਆ ਤੇ ਬਾਬਾ ਬੋਤਾ ਸਿੰਘ ਜੀ ਆ ਗਏ ਆ। ਜਦੋਂ ਮੈਂ ਕਿਹਾ ਵੀ ਲਓ ਮੇਰੇ ਸਵਾਲਾਂ ਦਾ ਜਵਾਬ, ਕਹਿੰਦੇ ਇਸ ਵਕਤ ਅਸੀਂ ਸਿਰ- ਕਿਸੇ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ, ਨਾ ਦੇ ਸਕਦੇ ਹਾਂ।
ਬਾਬਾ ਜੀ, ਤੁਸੀਂ ਇੱਥੋਂ ਸਰੂਪ ਕਿੱਥੇ ਲੈ ਕੇ ਚੱਲੇ ਜੀ?
ਅਸੀਂ ਬਕਾਇਦਾ ਅਕਾਲ ਤਖਤ ਬਕਾਇਦਾ ਅਸੀਂ ਅਕਾਲ ਤਖਤ ਸਾਹਿਬ ਰਿਪੋਰਟ ਕੀਤੀ ਸੀ ਧਰਮ ਪ੍ਰਚਾਰ ਕਮੇਟੀ ਦੇ ਸਹਿਯੋਗ ਦੇ ਨਾਲ। ਧਰਮ ਪ੍ਰਚਾਰ ਕਮੇਟੀ ਦੇ ਜੋ ਡਿਊਟੀ ਅਫਸਰ ਸੀ, ਉਹਨਾਂ ਨੇ ਸਾਡਾ ਬੜਾ ਇੰਟਰਨੈਸ਼ਨਲ ਪੰਥਕ ਦਲ ਦਾ ਦਾਸ ਸੇਵਾਦਾਰ ਪੰਜਾਬ ਪ੍ਰਧਾਨ ਧਾਰਮਿਕ ਵਿੰਗ ਦਾ। ਅਸੀਂ ਜੋ ਰਿਪੋਰਟ ਕੀਤੀ, ਅਕਾਲ ਤਖਤ ਸਾਹਿਬ ਤੋਂ ਰਿਪੋਰਟ ਆਈ ਆ। ਅਸੀਂ ਉਹ ਰਿਪੋਰਟ ਲੈ ਕੇ ਸਿੱਧੀ ਕਾਰਵਾਈ ਨਹੀਂ ਕੀਤੀ। ਅਸੀਂ ਸਵੇਰ ਤੋਂ ਐਸਐਸਪੀ ਸਾਹਿਬ ਦਾ ਟਾਈਮ ਲੈ ਕੇ ਉਹਨਾਂ ਤੋਂ, ਫਿਰ ਉਹਨਾਂ ਨੇ ਡੀਐਸਪੀ, ਦੋ ਡੀਐਸਪੀ ਨੇ ਜਿਨ੍ਹਾਂ ਦੀ ਡਿਊਟੀ ਲਾਈ ਆ, ਉਹ ਡਿਊਟੀ ਅਨੁਸਾਰ ਅਸੀਂ ਉਹ ਡਿਊਟੀ ਅਨੁਸਾਰ ਅਸੀਂ ਇਹਨਾਂ ਦੇ ਡੀਐਸਪੀ ਜਿਹੜੇ ਆ ਉਹ ਆਏ ਨੇ। ਉਹਨਾਂ ਨੇ ਪੂਰੀ ਗੁਰਮਰਿਆਦਾ ਅਨੁਸਾਰ ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ ਇਹ ਸ਼ੋਭਿਤ ਹੋਣਗੇ ਸਰੂਪ, ਜਿਹੜੇ ਤਿੰਨੇ ਸਰੂਪ ਤੇ ਨਾਲ ਪੋਥੀਆਂ ਨੇ, ਇਹ ਉੱਥੇ ਸ਼ੋਭਿਤ ਕੀਤੇ ਜਾਣਗੇ। ਔਰ ਦੂਜੀ ਰਹੀ ਕਾਰਵਾਈ ਦੀ ਗੱਲ, ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਫਿਰ ਅਸੀਂ ਅਗਲੇ ਦਿਨਾਂ ਦੇ ਵਿੱਚ ਕਾਰਵਾਈ ਕਰਵਾਵਾਂਗੇ। ਇਹ ਕੇਸ ਪੰਜ ਪਿਆਰੇ ਅਕਾਲ ਤਖਤ ਸਾਹਿਬ ਉਹਨਾਂ ਨੂੰ ਦਿੱਤਾ ਜਾਵੇਗਾ।
ਕੀ ਨਾਂ ਤੁਹਾਡਾ ਜੀ?
ਦਾਸ ਬਾਬਾ ਸਤਨਾਮ ਸਿੰਘ, ਪੰਜਾਬ ਪ੍ਰਧਾਨ ਧਾਰਮਿਕ ਵਿੰਗ ਇੰਟਰਨੈਸ਼ਨਲ ਪੰਥਕ ਦਲ।
ਕੀ ਨਾਂ ਤੁਹਾਡਾ ਤੇ ਕੀ ਮਾਮਲਾ ਕੀ ਹੈ ਸਾਰਾ?
ਬਾਬਾ ਸਰਵਣ ਸਿੰਘ।
ਕੀ ਮਸਲਾ ਕੀ ਹੋਇਆ?
ਮਸਲਾ ਹੈ ਇੱਕ ਸਾਡਾ ਜਵਾਈ ਹੈ, ਇੱਕ ਇਹ ਬੰਦਾ ਭੱਲਾ। ਹਾਂਜੀ, ਜਿੱਦਾਂ ਸ਼ਹੀਦਾਂ ਸਿੰਘਾਂ ਦੇ ਪਹਿਰੇ ਆ, ਅਚਾਨਕ ਦੇ ਮੂਵੀਆਂ ਬਣਾ ਲਈ। ਮੂਵੀਆਂ ਬਣਾ ਕੇ ਇਹਨਾਂ ਨੇ ਮਤਲਬ ਸ਼੍ਰੋਮਣੀ ਕਮੇਟੀ ਅਕਾਲ ਤਖਤ ਦਰਖਾਸਤ ਦਿੱਤੀ, ਬਾਬਾ ਪਹਿਰੇ ਆਉਂਦੇ ਆ ਬਾਹਾਂ ਮਾਰਦਾ। ਜਿਹੜਾ ਕਿ ਜਿਹਨਾਂ ਦੇ ਪਹਿਰੇ ਆਉਂਦੇ ਆ ਉਹਨਾਂ ਨੂੰ ਕੋਈ ਪਤਾ ਨਹੀਂ ਹੁੰਦਾ ਵੀ ਇਹਨਾਂ ਕੀ ਹੁੰਦਾ। ਹਾਂਜੀ, ਇਹ ਪਹਿਰੇ ਵਾਲੇ ਜਾਣਦੇ ਆ ਵੀ ਕੀ ਹੁੰਦਾ ਜਾਂ ਕੋਈ ਜਾਣਕਾਰ ਹੋਵੇ। ਹਾਂਜੀ, ਜਿੱਥੇ ਪਹਿਰੇ ਆਉਂਦੇ ਆ ਸਾਨੂੰ ਨਹੀਂ ਪਤਾ ਸਾਡੇ ਨਾਲ ਕੀ ਹੋ ਰਿਹਾ। ਇਹ ਲੋਕ ਮੂਵੀਆਂ ਬਣਾ ਲੈਂਦੇ ਆ, ਮੂਵੀਆਂ ਬਣਾ ਕੇ ਸ਼੍ਰੋਮਣੀ ਕਮੇਟੀ ਦੇ ਸ਼ਿਕਾਰ ਕਰਦੇ ਆ ਵੀ ਬਾਬਾ ਜੀ ਬੋਤਾ ਸਿੰਘ ਆਉਂਦਾ ਜਾਂ ਬਾਬਾ ਦੀਪ ਸਿੰਘ ਆਉਂਦਾ ਜਾਂ ਕਿਸੇ ਤਰ੍ਹਾਂ, ਅਸੀਂ ਇਹਨੂੰ ਮੰਨਦੇ ਨਹੀਂ। ਹਾਂਜੀ।
ਉਹਨੇ ਮਹਾਰਾਜ ਦੇ ਸਰੂਪ ਲੈ ਚੱਲੇ ਨੇ?
ਹਾਂ, ਸਰੂਪ ਲੈ ਲੈ ਚਲੇ, ਪੋਥੀਆਂ ਲੈ ਚਲੇ ਆ ਮਹਾਰਾਜ।
ਕਿੰਨੀ ਦੇਰ ਦਾ ਪੁਰਾਣਾ ਗੁਰਦੁਆਰਾ ਸੀ?
ਇਹ ਪੱਚੀ ਸਾਲ ਪੁਰਾਣਾ ਗੁਰਦੁਆਰਾ।
ਬਣੇ ਕਿਹੜੇ ਨਾਮ ਤੇ ਬਣਿਆ ਸੀ?
ਬਾਬੇ ਦੀਪ ਸਿੰਘ ਦੇ ਸ਼ਹੀਦਾਂ ਸਿੰਘਾਂ ਦੇ ਨਾਮ।
ਸ਼ਹੀਦਾਂ ਦੇ ਨਾਮ ਤੇ, ਬਾਬਾ ਦੀਪ ਸਿੰਘ ਸ਼ਹੀਦ।
ਹਾਂਜੀ।
ਠੀਕ।
ਬਾਬਾ ਦੀਪ ਸਿੰਘ ਸ਼ਹੀਦਾਂ ਸਿੰਘਾਂ ਦੇ ਨਾਂ ਤੇ, ਸ਼ਹੀਦਾਂ ਸਿੰਘਾਂ ਦੇ ਅਸੀਂ ਸਾਡਾ ਪਰਿਵਾਰ ਜਿਹੜਾ।
ਇੱਥੇ ਬਾਕੀ ਪੁੱਛਾਂ ਪੱਛਾਂ ਦਿੱਤੀਆਂ ਜਾਂਦੀਆਂ ਸੀ ਜਾਂ ਕੋਈ ਧਾਗੇ ਤਵੀਤ ਦਿੱਤੇ ਜਾਂਦੇ ਸੀ?
ਨਹੀਂ, ਪੁੱਛਾ ਨਹੀਂ ਦਿੰਦੇ, ਸ਼ਬਦ ਫੋਟੋ ਕਰ ਦਿੰਦੀ ਹੈ। ਜਿਹੜਾ ਦੁੱਖ ਤਕਲੀਫ ਵਾਲਾ ਵੀ ਸ਼ਬਦ ਪੜ੍ਹੋ, ਅਰਦਾਸੀ ਸ਼ਬਦ ਹੁੰਦੇ, ਸ਼ਬਦ ਪੜ੍ਹੋ।
ਹੋਰ ਪੁੱਛਾਂ ਵਾਲਾ ਇੱਥੇ ਕੋਈ ਕੰਮ ਨਹੀਂ। ਸ਼ਬਦ ਦੱਸੇ ਜਾਂਦੇ ਆ, ਗੁਰਬਾਣੀ ਦੇ ਸ਼ਬਦ ਦੱਸੇ ਜਾਂਦੇ ਆ। ਹਾਂਜੀ।
ਲਾਈਟਾਂ ਜਗਾ ਲਓ।
ਆਪਣੇ ਕਿੰਨੇ ਸਰੂਪ ਰੱਖੇ ਜਾਂਦੇ ਨੇ? ਤਿੰਨ ਰੱਖੇ ਜਾਂਦੇ ਆ। ਰੱਖੇ ਜਾਂਦੇ ਆ। ਬਾਕੀ ਦੇ
ਸੁਖਾਸਨ ਸਾਹਿਬ ਕਰਨਾ।
ਫਿਰ ਉਹ ਸੈਂਚੀਆਂ ਵੀ ਨੇ ਖਾਲੀ।
ਨਹੀਂ ਨਹੀਂ, ਜਾਓ ਜਾਓ।
ਉਹ ਵੀ ਵੇਖ ਲਈਏ ਯਾਰ, ਬਾਰੀਆਂ ਦੇ ਵਿੱਚ ਵੀ ਨਾ ਪਈਆਂ ਹੋਣ।
ਆਪਣੇ ਇੱਥੇ ਗੁਰਬਾਣੀ ਦੀ ਕੋਈ ਵੀ ਕੁਛ ਛੱਡਣਾ।
ਆਹ ਵੀ ਗੁਰਬਾਣੀ ਵੀ ਆ ਆਹ।
ਦੇਖੀ, ਸੈਂਚੀਆਂ ਨੇ ਕੀ ਨੇ?
ਭਾਗ ਦੋ ਆ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼।
ਜਾਓ, ਨਾਲ ਸੇਵਾ ਕਰਾਓ।
ਕਾਕੇ।
ਹਾਂਜੀ।
ਉਹਨੂੰ ਜਾ ਯਾਰ, ਉਹਨੂੰ ਪ੍ਰਸ਼ਾਸਨ ਨੂੰ ਕਹਿ ਬਾਹਰ ਕੱਢੋ ਇੱਧਰ।
ਜੀ ਹੈ।
ਉਹ ਬਾਕੀ ਜਾਓ ਸਿੰਘ ਯਾਰ, ਨਾਲੇ ਸੁਖਾਸਨ ਸਾਹਿਬ ਕਰਵਾਓ ਔਰ ਮਾਲਾ ਤੋਂ ਲਿਆ ਕੇ
ਨਹੀਂ, ਉੱਥੇ ਉੱਥੇ ਰਹਿ ਜਾਓ ਬਾਹਰ, ਕੋਈ ਗੱਲ ਨਹੀਂ।
ਬਾਬਾ ਜੀ।
ਨਹੀਂ, ਚਾਰ ਤਿੰਨ ਨੇ ਤੇ ਬਾਕੀ ਸੈਂਚੀਆਂ ਦੋ।
ਮਹਾਰਾਜ ਸਭ ਕੁਝ ਜਾਣਦੇ ਆ। ਬਾਬੇ ਨਾਨਕ ਦੇ ਨਾਲ ਇਹਨਾਂ ਦੇ ਚੱਲੀ ਰਹੇ ਆ, ਬਾਬੇ ਨਾਨਕ ਆਪਾਂ ਰਾਤ ਦੇ ਵਿੱਚ
ਕਾਫੀ ਫਿਰਦੇ ਵੀ।
ਠੀਕ ਹੈ।
ਪੋਥੀਆਂ ਪੋਥੀਆਂ ਸੁਖ ਸੁਖਮਨੀ ਸਾਹਿਬ।
ਇੱਧਰ ਫੜਾ ਦਿਓ। ਸਤਿ ਸ੍ਰੀ ਅਕਾਲ। ਹੋ ਜਾਓ ਅੱਗੇ, ਅੱਗੇ ਹੋ ਜਾਓ, ਆ ਜਾਓ, ਆ ਜਾਓ ਵਾਹਿਗੁਰੂ, ਅੱਗੇ ਆ ਜਾਓ। ਰੁਕ ਜਾਓ, ਰੁਕ ਜਾਓ। ਸਤਿ।